ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ ਤੇ ਮੈਂ ਰਾਏਚੱਕ ਤੋਂ ਹਾਂ ਜੀ। ਇਹ ਮੇਰਾ ਭਤੀਜਾ ਹੈ ਜੀ, ਜਿਹਦਾ ਐਕਸੀਡੈਂਟ ਹੋਇਆ ਜੀ।
ਹਾਂਜੀ। ਹੂੰ।
ਇਹ ਸਵੇਰੇ ਮਤਲਬ ਗੱਡੀ ਲੈ ਕੇ ਆਏ ਨੇ ਤੇ ਘਰੋਂ ਗੱਡੀ ਲੈ ਕੇ ਆ ਗਏ ਆ ਜੀ, ਤੇ ਮਤਲਬ ਬਾਅਦ ਚ ਸਾਨੂੰ ਘੰਟੇ ਡੇਢ ਘੰਟੇ ਬਾਅਦ ਫੋਨ ਆ ਗਿਆ ਵੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ। ਤੇ ਅਸੀਂ ਆ ਕੇ ਵੇਖਿਆ ਜੀ, ਮਤਲਬ ਗੱਡੀ ਪੂਰੀ ਲੋਸ ਹੋ ਗਈ। ਇਹ ਕਹਿ ਰਹੇ ਨੇ ਵੀ ਮਤਲਬ ਦੇਖਣ ਵਾਲੇ ਕਹਿ ਰਹੇ ਨੇ ਵੀ ਕੋਈ ਮੋਟਰਸਾਈਕਲ ਵਾਲਾ ਅੱਗੋਂ ਆ ਗਿਆ ਜੀ ਤੇ ਉਹਦੇ ਨਾਲ ਮਤਲਬ ਵੱਜੀ ਹੈ ਜੀ।
ਅੱਛਾ। ਠੀਕ।
ਸੱਟਾਂ ਕਾਫੀ ਜ਼ਿਆਦਾ ਨੇ, ਇੱਕ ਤਾਂ ਮੁੰਡਾ ਜ਼ਿਆਦਾ ਸੀਰੀਅਸ ਹੈ ਜੀ ਜਿਹੜਾ ਨਾਲ ਹੀ ਦੋਸਤ ਉਹਦਾ। ਹਾਂ, ਯਾਰ ਦੋਸਤ ਹੀ।
ਨਹੀਂ, ਯਾਰ ਦੋਸਤ ਸੀ?
ਹਾਂਜੀ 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 ਰਾਏਚੱਕ ਹੈ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ, ਇੱਥੋਂ ਉਹਨਾਂ ਨੇ ਰੈਫਰ ਕਰਤਾ ਜੀ, ਮਤਲਬ ਅਮਨਦੀਪ ਹਸਪੀਟਲ ਅੰਮ੍ਰਿਤਸਰ ਤੋਂ ਲੈ ਗਏ ਜੀ।
ਅਮਨ।
ਨਹੀਂ, ਪੁਲਿਸ ਨਹੀਂ ਅਜੇ ਤੱਕ ਆਈ ਜੀ, ਪੁਲਿਸ ਅਜੇ ਤੱਕ ਨਹੀਂ ਆਈ। ਅਸੀਂ ਕੋਈ ਨਹੀਂ ਅਜੇ ਕਾਰਵਾਈ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ, ਅ, ਦੋ ਬੱਚੇ ਸੀਗੇ, ਇੱਕ ਵੀਹ ਸਾਲ ਦਾ ਹੈ ਤੇ ਇੱਕ ਬਾਈ ਸਾਲ ਦਾ ਹੈ। ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਕਾ ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ ਇੱਕ ਸੌ ਅੱਠ ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।